ਪਾਠਕਾਂ ਦੀ ਪੁਰਜ਼ੋਰ ਮੰਗ ਦੇ ਉੱਤੇ ਪੇਸ਼ ਕਰ ਰਹੇ ਹਾਂ ਨਾਵਲ ਹਰ ਮਿੱਟੀ ਦੀ ਆਪਣੀ ਖ਼ਸਲਤ, ਜਿਸ ਨੂੰ ਲਿਖਿਆ ਹੈ ਪੰਜਾਬੀ ਦੇ ਪ੍ਰਸਿੱਧ ਸਾਹਿਤਕਾਰ ਸ਼੍ਰੀ ਜਸਪਾਲ ਮਾਨਖੇੜਾ ਜੀ ਨੇ। ਤੇ ਲਓ ਜੀ ਦੋਸਤੋ, ਅੱਜ ਆਪਾਂ ਸੁਣਦੇ ਹਾਂ ਇਸ ਨਾਵਲ ਦਾ 20ਵਾਂ ਭਾਗ। ਮੰਮੀ, ਡੈਡੀ, ਦਾਦੀ ਨੂੰ ਕਹਿ ਦੇ ਮੇਰਾ ਫਿਕਰ ਨਾ ਕਰਨ, ਮੈਨੂੰ ਵਾਰ-ਵਾਰ ਬੁਲਾਉਣ ਨਾ, ਮੇਰੇ ਜ਼ਖਮ ਨਾ ਉਚੇੜਨ। ਮੈਂ ਆਪੇ ਖਾ ਪੀ ਲਵਾਂਗੀ, ਨਹਾ ਲਵਾਂਗੀ। ਮੈਂ ਆਪਣੇ ਤਰੀਕੇ ਨਾਲ ਜੀਣ ਦੀ ਕੋਸ਼ਿਸ਼ ਕਰਾਂਗੀ। ਠੀਕ ਹੈ ਸੀਰਤ, ਮੈਂ ਤੇਰੇ ਨਾਲ ਆਂ। ਸਨੇਹ ਨੇ ਆਪਣਾ ਬੈੱਡ ਅੰਦਰਲੇ ਡਰਾਇੰਗ ਰੂਮ 'ਚ ਲਾ ਲਿਆ। ਇੰਦਰਪਾਲ ਨੇ ਕਿਤਾਬਾਂ ਦੂਜੇ ਦਿਨ ਹੀ ਭੇਜ ਦਿੱਤੀਆਂ। ਸੀਰਤ ਨੇ ਕਿਤਾਬਾਂ ਸਿਰਹਾਣੇ ਕੋਲ ਸਟੂਲ 'ਤੇ ਟਿਕਾ ਲਈਆਂ। ਸਨੇਹ ਨਾਲ ਜਾ ਕੇ ਸੀਰਤ ਵਾਲ ਕਟਾ ਆਈ। ਬੁਆਏ ਕੱਟ, ਦੋ ਦੋ ਉਂਗਲਾਂ ਪਟੇ ਰੱਖ ਲਏ। ਕੰਨਾਂ ਵਿੱਚੋਂ ਛੋਟੇ ਟਾਪਸ ਲਾਹ ਦਿੱਤੇ। ਚੇਨੀ ਲਾਹ ਕੇ ਮਾਰੀ। ਛਾਪ ਚੂੜੀਆਂ, ਕੋਕਾ ਨਾ ਪਾਉਣ ਦਾ ਫੈਸਲਾ ਕਰ ਲਿਆ। ਖੁੱਲ੍ਹੀ-ਡੁੱਲ੍ਹੀ ਟੀ-ਸ਼ਰਟ, ਲੋਅਰ ਪਾਉਣ ਲੱਗੀ। ਕਮਰੇ 'ਚੋਂ ਬਾਹਰ ਨਾ ਨਿਕਲਦੀ। ਜਦੋਂ ਭੁੱਖ ਲੱਗਦੀ, ਰਸੋਈ ਵਿੱਚ ਜਾ ਵੜਦੀ। ਠੰਡੀਆਂ ਪਈਆਂ ਰੋਟੀਆਂ ਖਾ ਲੈਂਦੀ। ਜੇ ਆਟਾ ਗੁੰਨ੍ਹਿਆ ਪਿਆ ਹੁੰਦਾ, ਪਕਾ ਲੈਂਦੀ। ਜੇ ਨਾ ਹੁੰਦਾ, ਤਿੰਨ ਚਾਰ ਰੋਟੀਆਂ ਦਾ ਗੁੰਨ੍ਹ ਲੈਂਦੀ। ਜੋ ਦਾਲ ਸਬਜ਼ੀ ਹੁੰਦੀ, ਖਾ ਲੈਂਦੀ। ਜੇ ਨਾ ਹੁੰਦੀ, ਅਚਾਰ ਦੀ ਫਾੜੀ ਗੁੜ ਜਾਂ ਗੰਢੇ ਨਾਲ ਰੋਟੀ ਨਿਗਲ ਲੈਂਦੀ। ਚਾਹ ਬਹੁਤ ਪੀਣ ਲੱਗੀ। ਥਰਮੋਸ ਭਰ ਕੇ ਕਮਰੇ ਵਿੱਚ ਰੱਖ ਲੈਂਦੀ। ਸੀਰਤ ਕਈ ਦਿਨ ਆਪਣੇ ਨਾਲ ਲੜਦੀ ਰਹੀ। ਹੋਏ ਬੀਤੇ ਨੂੰ ਯਾਦ ਕਰਕੇ ਰੋ ਪੈਂਦੀ। ਝੁਰਦੀ ਤਾਂ ਹਰ ਵਕਤ ਰਹਿੰਦੀ। ਰੌਬਨ ਵਾਲਾ ਪੁੱਠਾ ਕੰਡਾ ਐਸਾ ਧਸਿਆ ਸੀ ਕਿ ਨਿਕਲਣ ਦਾ ਨਾਮ ਨਹੀਂ ਸੀ ਲੈਂਦਾ। ਰੌਬਨ 'ਤੇ ਉਸ ਨੂੰ ਅੰਤਾਂ ਦਾ ਗੁੱਸਾ ਆਉਂਦਾ। ਉਸ ਦਾ ਦਿਲ ਬੋਲਦਾ, ਰੌਬਨ ਦਾ ਬਾਹਰੀ ਰੂਪ ਕਿੰਨਾ ਸੋਹਣਾ ਹੈ। ਸਰੀਰ ਦੀ ਸਜਾਵਟ ਦੀਆਂ ਚੀਜ਼ਾਂ ਕਿੰਨੀਆਂ ਮੋਹੰਦੀਆਂ ਸਨ। ਮੈਨੂੰ ਕਿੰਨਾ ਖਿੱਚਦੀਆਂ ਸਨ। ਪਰ ਰੌਬਨ ਦਾ ਅੰਦਰਲਾ ਕਿੰਨਾ ਨਿਰਦਈ ਹੈ। ਮੇਰੇ ਨਾਲ ਰੌਬਨ ਨੇ ਕੀ ਕੀਤਾ? ਇੰਨਾ ਧੱਕਾ, ਇੰਨਾ ਜ਼ਬਰ ਜ਼ੁਲਮ, ਤਸ਼ੱਦਦ। ਹਾਏ ਮੇਰੇ ਰੱਬਾ, ਇਹ ਕੋਈ ਬੰਦੇ ਦਾ ਕੰਮ ਸੀ? ਰੌਬਨ ਰਾਖਸ਼ ਹੈ। ਉਸ ਵਿੱਚ ਸੈਂਕੜੇ ਜਿੰਨ ਭੂਤ ਵਸਦੇ ਹਨ। ਉਸ ਦੇ ਅੰਦਰ ਭੁੱਖਾ ਬਾਘ ਵਸਦਾ ਹੈ, ਖੂਨ ਪੀਣਾ ਰਿੱਛ ਰਹਿੰਦਾ ਹੈ। ਉਸ ਵਿੱਚ ਖੂੰਖਾਰ ਚੀਤਾ ਵਾਸ ਕਰਦਾ ਹੈ। ਸੀਰਤ ਦੀਆਂ ਅੱਖਾਂ ਅੱਗੋਂ ਦੀ ਫਿਲਮ ਲੰਘਣ ਲੱਗਦੀ। ਘਰ ਅੰਦਰ ਰੌਬਨ ਤੇ ਉਸ ਦੇ ਸਾਥੀਆਂ ਵੱਲੋਂ ਪਾਇਆ ਗਿਆ ਹਨੇਰ, ਮਾਂ-ਬਾਪ ਦੀ ਕੁੱਟਮਾਰ, ਧੱਕੇ ਨਾਲ ਅਗਵਾ, ਰੇਪ, ਵਾਰ-ਵਾਰ ਰੇਪ, ਮਹੀਨਾ ਭਰ ਦੇ ਮਾਨਸਿਕ ਸਰੀਰਕ ਤਸੀਹੇ। ਸੀਰਤ ਦੀਆਂ ਅੱਖਾਂ ਅੱਗੋਂ ਇੱਕ ਹੋਰ ਫਿਲਮ ਲੰਘਣ ਲੱਗੀ। ਰਾਵਲ ਦੇ ਇਤਿਹਾਸ ਵਿੱਚ ਇਹ ਪਹਿਲੀ ਵਾਰ ਹੋਇਆ ਸੀ। ਉਹ ਸਟੂਲ 'ਤੇ ਪੰਨਾ ਖੋਲ੍ਹ ਕੇ ਰੱਖੀ ਇਤਿਹਾਸ ਦੀ ਕਿਤਾਬ ਪੰਜਾਬ ਦੀ ਇਤਿਹਾਸਕ ਗਾਥਾ ਵੱਲ ਵੇਖ-ਵੇਖ ਸੋਚ ਰਹੀ ਸੀ। ਰਾਤ ਬਾਬੇ ਨੇ ਉਸ ਨੂੰ ਪੁੱਛਿਆ ਸੀ, ਬਾਜੀ, ਰਾਵਲ ਦੇ ਲੋਕ ਜਿੰਨਾ ਆਪਣੇ ਕੇਸ ਵਿੱਚ ਇਕੱਠੇ ਹੋਏ ਨੇ, ਪਹਿਲਾਂ ਕਦੇ ਇਉਂ ਏਕਾ ਨਹੀਂ ਹੋਇਆ ਹੋਵੇਗਾ?
ਸੀਰਤ, ਤੂੰ ਠੀਕ ਐਂ। ਕੁਝ ਕੁਝ ਕਿਸੇ ਸੋਸ਼ਲ ਇਸ਼ੂ 'ਤੇ ਹੋਇਆ ਇਹ ਵੱਡਾ ਏਕਾ ਹੈ। ਇੱਥੇ ਰਾਜਨੀਤਿਕ ਮੁੱਦਿਆਂ 'ਤੇ ਹਮੇਸ਼ਾ ਲਹਿਰਾਂ ਚੱਲੀਆਂ ਨੇ। ਪੰਜਾਬ ਅੰਦਰ ਚੱਲੀ ਹਰ ਲਹਿਰ ਵਿੱਚ ਇਸ ਮਿੱਟੀ ਨੇ ਵੱਡਾ ਹਿੱਸਾ ਪਾਇਆ। ਗਦਰ ਲਹਿਰ ਦੀ ਬੀਬੀ ਗੁਲਾਬ ਕੌਰ, ਬੱਬਰ ਅਕਾਲੀ ਲਹਿਰ ਤੇ ਆਜ਼ਾਦੀ ਲਹਿਰ 'ਚ ਇੱਥੋਂ ਦੇ ਲੋਕ ਲੜੇ ਨੇ। ਪਰਜਾ ਮੰਡਲ ਲਹਿਰ, ਮੁਜ਼ਾਹਰਾ ਘੋਲ, ਨਕਸਲਬਾੜੀ ਲਹਿਰ ਦੌਰਾਨ ਇਸ ਮਿੱਟੀ ਦੇ ਜਾਇਆਂ ਨੇ ਭਾਗ ਲਿਆ ਹੈ। ਰਾਵਲ ਵਾਸੀ ਜੋ ਸੰਘਰਸ਼ ਹੁਣ ਲੜ ਰਹੇ ਨੇ ਸੀਰਤ, ਇਹ ਵੀ ਨਿਵੇਕਲਾ ਹੈ। ਇਸ ਸੰਘਰਸ਼ ਦੀਆਂ ਜੜ੍ਹਾਂ ਇਸ ਜ਼ਰਖੇਜ਼ ਮਿੱਟੀ ਵਿੱਚ ਹਨ। ਇਸ ਮਿੱਟੀ ਦੀ ਵੱਖਰੀ ਖ਼ਸਲਤ ਹੈ। ਇਸ ਦੀ ਮਿਸਾਲ ਇਤਿਹਾਸ ਵਿੱਚ ਵੀ ਘੱਟ ਮਿਲਦੀ ਹੈ। ਇਸ ਘੋਲ ਨੂੰ ਵੇਖ ਕੇ ਦਿੱਲੀ ਵਿੱਚ ਦਾਮਨੀ ਸੰਘਰਸ਼ ਵੀ ਲੜਿਆ ਜਾ ਰਿਹਾ ਹੈ। ਤੂੰ ਇਸ ਸੰਘਰਸ਼ ਦੀ ਹੀਰੋ ਹੈਂ ਸੀਰਤ। ਤੂੰ ਆਪਣਾ ਆਪ ਗਾਲ ਕੇ ਲੋਕ ਏਕੇ ਦਾ ਬੂਟਾ ਪੈਦਾ ਕਰ ਦਿੱਤਾ ਹੈ, ਜੋ ਤੇਰੇ ਸਾਹਮਣੇ ਵੱਡਾ ਹੋ ਰਿਹਾ ਹੈ। ਫਲ ਵੀ ਜ਼ਰੂਰ ਲੱਗੇਗਾ। ਲੋਕ ਜਿੱਤਣਗੇ ਸੀਰਤ, ਕਿਉਂਕਿ ਜਿੱਤ ਹਮੇਸ਼ਾ ਲੜਨ ਵਾਲੇ ਲੋਕਾਂ ਦੀ ਹੀ ਹੁੰਦੀ ਹੈ। ਫਰਵਰੀ ਦੀ ਸਰਦੀ ਲੰਘ ਗਈ। ਸਰੀਰ ਨੂੰ ਸੁੰਨ ਕਰਦੀ ਕੰਬਣੀ ਛੇੜਦੀ ਠੰਢ ਟੱਪ ਗਈ। ਮਾਰਚ ਦਾ ਮਿੱਠਾ ਜਿਹਾ ਮੌਸਮ ਆ ਗਿਆ। ਰਾਤ ਦੀ ਠੰਢ ਰਹਿ ਗਈ। ਦਿਨ ਵੱਡੇ ਹੋ ਰਹੇ ਸਨ, ਰਾਤਾਂ ਛੋਟੀਆਂ ਹੋ ਰਹੀਆਂ ਸਨ। ਵਾਤਾਵਰਣ 'ਚ ਤਪਸ਼ ਵਧਣ ਲੱਗੀ ਸੀ। ਖੇਤਾਂ ਵਿੱਚ ਕਣਕਾਂ ਆਪਣੇ ਜੋਬਨ 'ਤੇ ਸਨ। ਕਣਕ ਦੇ ਬੂਟਿਆਂ ਨੇ ਬੂਟਾ ਮਾਰ ਰੱਖਿਆ ਸੀ। ਪੂਰਾ ਸੂਰਾ ਬੂਟਾ ਉਸਰ ਆਇਆ ਸੀ। ਜੜ੍ਹਾਂ ਕੋਲੋਂ ਅੱਠ-ਅੱਠ, ਦਸ-ਦਸ ਨਾੜ ਬਣ ਗਏ ਸਨ, ਜਿਸ ਦੇ ਸਿਰਾਂ 'ਤੇ ਅਨੇਕਾਂ ਬੱਲੀਆਂ ਲੱਗਣੀਆਂ ਸਨ। ਇੱਕ ਦਾਣੇ ਤੋਂ ਅਨੇਕ ਬਣਨੇ ਸਨ। ਇੱਕ ਦਾਣੇ ਨੇ ਮਿੱਟੀ ਵਿੱਚ ਰਲ ਕੇ ਆਪਾ ਗਾਲ ਕੇ ਕੀ ਤੋਂ ਕੀ ਕਰ ਦਿੱਤਾ ਸੀ। ਕਣਕ ਦੇ ਦਾਣਿਆਂ ਨੇ ਲੋਕਾਂ ਦੀ ਖੁਰਾਕ ਬਣਨਾ ਹੈ। ਕੁਛ ਨੇ ਫਿਰ ਮਿੱਟੀ ਵਿੱਚ ਮਿਲ ਕੇ ਬੂਟਾ ਬਣਨਾ ਹੈ। ਸੀਰਤ ਕਿਤਾਬ ਅੱਖਾਂ ਅੱਗੇ ਲਈ ਬੈਠੀ ਸੀ। ਉਹ ਪੜ੍ਹ ਰਹੀ ਸੀ, ਸੋਚ ਰਹੀ ਸੀ। ਉਸ ਕੁਝ ਅਜਿਹਾ ਪੜ੍ਹਿਆ ਸੀ ਕਿ ਅੱਖਰ ਉਸ ਦੀਆਂ ਅੱਖਾਂ ਅੱਗੇ ਫੈਲਰ ਗਏ ਸਨ। ਅੱਖਰਾਂ ਦੀ ਇਬਾਰਤ ਬੋਲ ਬਣ ਗਈ ਸੀ। ਬੋਲ ਉਸ ਦੇ ਅੰਦਰ ਗੂੰਜਣ ਲੱਗੇ ਸਨ। ਪੀੜ ਜ਼ਿੰਦਗੀ ਦੀ ਭੈਣ ਹੈ। ਪੀੜ ਪੂਰੀ ਸ਼ਿੱਦਤ ਨਾਲ ਜ਼ਿੰਦਗੀ ਨੂੰ ਯਾਦ ਕਰਾਉਂਦੀ ਹੈ। ਕੁਝ ਬਣ ਜਾਣ ਬਾਅਦ ਜੀਵਨ ਮੁੱਕ ਨਹੀਂ ਜਾਂਦਾ। ਵੀਡੀਓ ਗੇਮ ਵਿੱਚ ਪਹਿਲਾ ਲੈਵਲ ਜਿੱਤਣ ਬਾਅਦ ਜਾਂ ਪਹਿਲੇ ਲੈਵਲ ਦੇ ਬੌਸ ਮਾਰ ਦੇਣ ਬਾਅਦ ਖੇਡ ਖ਼ਤਮ ਨਹੀਂ ਹੁੰਦੀ। ਅਗਲਾ ਲੈਵਲ ਸ਼ੁਰੂ ਹੋ ਜਾਂਦਾ ਹੈ, ਜੋ ਪਹਿਲੇ ਤੋਂ ਵੀ ਔਖਾ ਹੁੰਦਾ ਹੈ। ਜੀਵਨ ਵਿੱਚ ਅਜਿਹਾ ਕੋਈ ਸਿਰਾ ਨਹੀਂ, ਜਿਸ 'ਤੇ ਪਹੁੰਚ ਕੇ ਕਹੋ, ਬੱਸ ਹੋ ਗਿਆ ਸਭ ਕੁਝ। ਜ਼ਿੰਦਗੀ ਵਿੱਚ ਪੜਾਅ ਹਨ, ਪਹਿਲਾ, ਦੂਜਾ, ਤੀਜਾ ਤੇ ਚੌਥਾ। ਮੈਂ ਕਿਹੜੇ ਪੜਾਅ 'ਤੇ ਖੜ੍ਹੀ ਹਾਂ? ਸੀਰਤ ਨੇ ਸੋਚਿਆ। ਪੜਾਅ ਕੋਈ ਪਹਿਲੀ ਦੂਜੀ ਜਮਾਤ ਨਹੀਂ ਸੀਰਤ, ਜੋ ਹਰ ਸਾਲ ਕਿਤਾਬਾਂ ਤੇ ਕਮਰਾ ਬਦਲਣ ਵਾਂਗ ਬਦਲ ਜਾਵੇਗੀ। ਉਸਦੇ ਅੰਦਰੋਂ ਆਵਾਜ਼ ਆਈ। ਫਿਰ ਵੀ ਮੈਨੂੰ ਆਪਣਾ ਪੜਾਅ ਬੁੱਝਣਾ ਪਵੇਗਾ। ਮੰਜ਼ਿਲ ਵੱਲ ਤੁਰਨਾ ਪਵੇਗਾ। ਮੇਰੀ ਮੰਜ਼ਿਲ ਕੀ ਹੈ? ਮੈਨੂੰ ਨਹੀਂ ਪਤਾ।
ਤੈਨੂੰ ਪਤਾ ਲਾਉਣਾ ਪਊ। ਇਹੋ ਜ਼ਿੰਦਗੀ ਹੈ।" ਸੀਰਤ ਦਿਮਾਗ਼ ਉੱਪਰ ਜ਼ੋਰ ਪਾਉਣ ਲੱਗੀ। ਉਸ ਦੇ ਅੱਗੇ ਹੋਰ ਅਧਿਆਇ ਖੁੱਲ੍ਹ ਗਿਆ। ਅੱਖਰ ਜ਼ਿਹਨ ਵਿੱਚ ਭੱਜਣ ਲੱਗੇ। ਜ਼ਿੰਦਗੀ ਉੱਪਰ ਭਾਵੇਂ ਜਿੰਨੇ ਵੀ ਜ਼ਿਆਦਾ ਜ਼ੋਰ ਨਾਲ ਦਬਾਅ ਪਾਇਆ ਜਾਵੇ, ਇਹ ਦੱਬੀ ਨਹੀਂ ਜਾ ਸਕਦੀ। ਜੇ ਇਸ ਨੂੰ ਇੱਕ ਥਾਂ ਤੋਂ ਦੱਬਿਆ ਜਾਵੇ ਤਾਂ ਉਹ ਹੋਰ ਕਈ ਥਾਵਾਂ ਤੋਂ ਚਸ਼ਮੇ ਵਾਂਗ ਫੁੱਟ ਪੈਂਦੀ ਹੈ, ਪਹਾੜੀ ਕੂਲ ਵਾਂਗ ਵਗ ਤੁਰਦੀ ਹੈ। ਜ਼ਿੰਦਗੀ ਸਦਾ ਮੌਤ 'ਤੇ ਭਾਰੂ ਰਹਿੰਦੀ ਹੈ, ਮੌਤ ਆ ਜਾਣ ਬਾਅਦ ਵੀ। ਆਦਮੀ ਕਿੰਨਾ ਅਜੀਬ ਬਣਿਆ ਹੈ। ਉਹ ਖ਼ੁਦ ਤੋਂ ਬਦਤਰ ਪਰਿਸਥਿਤੀਆਂ ਵੀ ਝੱਲ ਲੈਂਦਾ ਹੈ, ਉਹਨਾਂ ਵਿੱਚ ਜਿਉਂਦਾ ਰਹਿ ਪੈਂਦਾ ਹੈ। ਤੂੰ ਕਿੰਨੇ ਔਖੇ ਵੇਲੇ ਝੱਲ ਕੇ ਆਈ ਐਂ? ਸੀਰਤ ਨੂੰ ਲੱਗਿਆ ਜਿਵੇਂ ਉਸ ਨੂੰ ਕਿਸੇ ਨੇ ਪੁੱਛਿਆ ਹੈ। ਉਹ ਉਸ ਅਭੇਦ ਅਚੇਤ ਨੂੰ ਜਾਂ ਆਪਣੇ ਆਪ ਨੂੰ ਦੱਸਣ ਲੱਗੀ। ਮੈਂ ਉਹਨਾਂ ਵੇਲਿਆਂ ਨੂੰ ਵੇਲੇ ਕਿਵੇਂ ਕਹਾਂ? ਉਹ ਤਾਂ ਨਰਕ ਕੁੰਡ ਸੀ। ਤੇਲ ਦੇ ਤਪਦੇ ਕੜਾਹੇ ਸਨ ਜਿਨ੍ਹਾਂ ਵਿੱਚ ਮੈਨੂੰ ਵਾਰ-ਵਾਰ ਸੁੱਟ ਕੇ ਕੱਢਿਆ ਜਾਂਦਾ ਸੀ। ਉਹ ਤਸ਼ੱਦਦ, ਸੰਤਾਪ ਸਿਰਫ਼ ਸਰੀਰ ਨੇ ਹੀ ਨਹੀਂ ਝੱਲਿਆ, ਮਨ ਨੇ ਵੀ ਝੱਲਿਆ ਹੈ। ਅਗਵਾ, ਰੇਪ, ਅਬਾਰਸ਼ਨ ਨੇ ਮੈਨੂੰ ਤੋੜਿਆ, ਮਰੋੜਿਆ, ਵਲੂੰਧਰਿਆ ਹੈ। ਮੇਰੀਆਂ ਅੱਖਾਂ ਦੀ ਸ਼ਰਮ ਮਰੀ ਹੈ, ਦਿਲ ਦੇ ਚਾਅ ਮਰੇ ਹਨ, ਚਮੜੀ ਦੀ ਛੂਹ, ਸਪਰਸ਼ ਮਰੀ ਹੈ, ਦਿਮਾਗ਼ 'ਚੋਂ ਸੁਪਨੇ ਮਰੇ ਹਨ, ਦਿਲ 'ਚੋਂ ਜਿਊਣ ਦਾ ਜਜ਼ਬਾ ਕਤਲ ਹੋਇਆ ਹੈ। ਮੇਰੇ ਨਾਲ ਉਹ ਹੋਇਆ ਹੈ ਜੋ ਕਿਸੇ ਨਾਲ ਨਾ ਹੋਵੇ। ਅਜਿਹੇ ਵੇਲਿਆਂ ਦੇ ਜ਼ਬਰ ਜ਼ੁਲਮ ਦੇ ਛੋਟੇ-ਵੱਡੇ ਵੀਡੀਓ ਕਲਿੱਪ ਮੇਰੀ ਮੈਮਰੀ ਵਿੱਚ ਭਰੇ ਪਏ ਹਨ, ਜੋ ਉਂਗਲ ਦੀ ਮਾਮੂਲੀ ਜਿਹੀ ਛੋਹ ਨਾਲ ਸਿਰ ਦੀ ਸਕਰੀਨ 'ਤੇ ਆ ਜਾਂਦੇ ਨੇ। ਇਹ ਭਾਵੇਂ ਸਲਾਟਰ ਹਾਊਸ ਵਿੱਚ ਵੱਢੇ ਜਾਂਦੇ ਮੇਮਣਿਆਂ ਦੀਆਂ ਚੀਕਾਂ ਹੋਣ, ਭਾਵੇਂ ਸ਼ਮਸ਼ਾਨ ਦੀ ਸੁੰਨਸਾਨ। ਸੀਰਤ ਦੇ ਦਿਮਾਗ਼ ਵਿੱਚ ਖ਼ਿਆਲ ਦਰ ਖ਼ਿਆਲ ਆਈ ਗਏ, ਜਾਈ ਗਏ, ਆਪਣਾ ਰੰਗ ਛੱਡੀ ਗਏ। ਹਰ ਰੰਗ ਸੀਰਤ ਨੂੰ ਆਪਣੇ ਰੰਗ ਵਿੱਚ ਰੰਗ ਕੇ ਤੁਰਦਾ ਬਣਦਾ ਵੀ ਆਪਣਾ ਰੰਗ ਛੱਡਦਾ ਜਾਂਦਾ। ਜਿਵੇਂ ਚਿੱਤਰਕਾਰ ਕੋਲ ਪਿਆ ਰੱਦੀ ਕਾਗਜ਼ ਜਾਂ ਕੱਪੜਾ ਵਾਰ-ਵਾਰ ਬੁਰਸ਼ ਪਰਖਣ, ਘਸਾਉਣ, ਸੈੱਟ ਕਰਨ ਨਾਲ ਅਨੇਕਾਂ ਰੰਗਾਂ ਦਾ ਜਮਘਟਾ ਬਣ ਜਾਂਦਾ ਹੈ। ਉਵੇਂ ਸੀਰਤ ਦਾ ਦਿਮਾਗ਼ ਵੀ ਵੰਨ-ਸੁਵੰਨੇ ਉੱਘੜ-ਦੁੱਘੜੇ ਵਿਚਾਰਾਂ ਦਾ ਕਬੂਤਰਖਾਨਾ ਬਣਦਾ ਗਿਆ। ਜਿਵੇਂ ਬਹੁਤ ਭਾਰੇ ਬੱਦਲ ਆਈ ਜਾਣ, ਜਾਈ ਜਾਣ, ਨਾਲ ਅਸਮਾਨ ਰੰਗ ਵਟਾਉਂਦਾ ਰਹਿੰਦਾ ਹੈ, ਉਵੇਂ ਸੀਰਤ ਦਾ ਮਨ ਵੀ ਅਨੇਕਾਂ ਰੰਗ ਬਦਲੀ ਗਿਆ, ਰੰਗ ਵਟਾਈ ਗਿਆ। ਇੱਕ ਸਵੇਰ ਉੱਠਣ ਸਾਰ ਉਹ ਸਨੇਹ ਕੋਲ ਆਈ। ਉਸ ਦੇ ਨਾਲ ਕੰਬਲ ਵਿੱਚ ਵੜ ਗਈ ਤੇ ਕਿਹਾ, "ਦੀਦੀ, ਲਾਅ ਕਾਲਜ ਵਾਲੀ ਕੁੜੀ ਦਾ ਨਾਂ ਕੀ ਐ, ਜਿਹੜੀ ਪੌਲ ਅੰਕਲ ਨਾਲ ਮਿਲੀ ਸੀ?" "ਊਂ।" ਸੋਚਦੀ ਸਨੇਹ ਨੇ ਇੱਕਦਮ ਯਾਦ ਆ ਗਿਆ, "ਰੇਣੂ ਸ਼ਰਮਾ। ਉਸ ਨੂੰ ਕਹਿ ਕੇ 5 ਸਾਲਾਂ ਵਾਲਾ LLB ਦਾ ਪ੍ਰਾਸਪੈਕਟ ਮੰਗਾ ਦੇ। ਮੈਂ ਪਲੱਸ ਟੂ ਕਰਕੇ ਲਾਅ ਕਰਾਂਗੀ।" "ਬਈ ਬੱਲੇ ਸੀਰਤ! ਦੀਦੀ, ਪੌਲ ਜਾਂ ਸੁਰਮੇਲ ਅੰਕਲ ਨੂੰ ਫ਼ੋਨ ਕਰ ਦੇ। ਅਸੀਂ ਪੱਕੇ ਮੋਰਚੇ 'ਚ ਆਵਾਂਗੀਆਂ ਦੋਵੇਂ ਭੈਣਾਂ।"
ਬਈ ਹੋਰ ਬੱਲੇ! ਪੱਕਾ ਮੋਰਚਾ ਲਗਾਤਾਰ ਜਾਰੀ ਸੀ। ਟੈਂਟ ਸ਼ਾਮਿਆਨੇ ਉਵੇਂ ਜਿਵੇਂ ਲੱਗੇ ਹੋਏ ਸਨ। ਪਾਣੀ ਵਾਲਾ ਚੋਂਦਾ ਟੈਂਕਰ ਹਰ ਵਕਤ ਉੱਥੇ ਖੜ੍ਹਾ ਰਹਿੰਦਾ। ਸਟੀਲ ਤੇ ਪਲਾਸਟਿਕ ਦੇ ਗਲਾਸਾਂ ਦੇ ਡਾਲੇ ਪਏ ਰਹਿੰਦੇ। ਬਾਬਾ ਮੋਹਣਾ ਲਗਾਤਾਰ ਲੰਗਰ ਭੇਜ ਰਿਹਾ ਸੀ। ਦਿਨ ਵੇਲੇ ਟੋਕਰੇ ਤੇ ਦੇਗਚੇ ਭਰ ਕੇ, ਰਾਤ ਨੂੰ ਵੱਡੇ-ਵੱਡੇ ਟਿਫ਼ਨਾਂ ਵਿੱਚ। ਕਿਸਾਨ ਯੂਨੀਅਨ ਦੇ 25-30 ਬਜ਼ੁਰਗ ਵਰਕਰ ਦਿਨ-ਰਾਤ ਉੱਥੇ ਰਹਿੰਦੇ। ਮੰਡੀ ਰਾਵਲ ਦੇ 15-20 ਉਤਸ਼ਾਹੀ ਬਜ਼ੁਰਗ ਵੀ ਘਰੇ ਗੇੜਾ ਮਾਰ ਉੱਥੇ ਆ ਪੈਂਦੇ। ਉਹ ਉੱਥੇ ਬੈਠੇ ਗੱਲਾਂ ਮਾਰੀ ਜਾਂਦੇ, ਨਿੱਕੇ-ਨਿੱਕੇ ਕੰਮ-ਧੰਦੇ ਕਰੀ ਜਾਂਦੇ। ਦਰੀਆਂ ਝਾੜੀਆਂ, ਬਿਸਤਰੇ ਇਕੱਠੇ ਕਰਤੇ, ਗਲਾਸ ਧੋ ਤੇ, ਸਫ਼ਾਈ ਕਰਤੀ, ਸਟੇਜ ਸੈੱਟ ਕਰਤੀ। ਜਦੋਂ ਜੋਸ਼ ਚੜ੍ਹਦਾ, ਨਾਅਰੇ ਮਾਰਨ ਲੱਗ ਪੈਂਦੇ। ਰੈਲੀ ਜਾਂ ਭਾਸ਼ਣ ਵੇਲੇ ਤਿੰਗ-ਤਿੰਗ ਕੇ ਨਾਅਰੇ ਮਾਰਦੇ। ਦਿਨ-ਰਾਤ ਪੱਕਾ ਮੋਰਚਾ ਆਪਣੀ ਸਹਿਜ ਚਾਲ ਚੱਲ ਰਿਹਾ ਸੀ। ਇਸ ਨੂੰ ਚੱਲਦਿਆਂ 5 ਮਹੀਨੇ ਹੋ ਗਏ ਸਨ। ਵਿੱਚ ਦੀ ਡਾਵਾਂਡੋਲ ਵੀ ਹੁੰਦਾ ਰਿਹਾ, ਪਰ ਹੁਣ ਰੇਵੀਏ ਚਾਲ ਸੀ। ਪਰਚਾ, ਗ੍ਰਿਫ਼ਤਾਰੀ, ਚਲਾਨ ਪੇਸ਼ ਹੋਣ ਨੇ ਮੋਰਚੇ ਨੂੰ ਸਥਿਰਤਾ ਬਖ਼ਸ਼ੀ ਸੀ। ਠੋਕਵੀਆਂ ਗਵਾਹੀਆਂ ਨੇ ਪੱਕਾ ਮੋਰਚਾ ਪੱਕੇ ਪੈਰੀਂ ਕਰ ਦਿੱਤਾ ਸੀ। ਧਰਨੇ 'ਤੇ ਬੈਠੇ ਧਰਨਾਕਾਰੀਆਂ ਦੀਆਂ ਲਿੱਸੀਆਂ ਤੇ ਪਾਲੇ ਮਾਰੀਆਂ ਗੱਲ੍ਹਾਂ ਵਿੱਚ ਕਰਾਰ ਆ ਗਿਆ ਸੀ। ਕੇਸ ਤੁਰ ਪਿਆ ਭਾਈ। ਤੁਰ ਪਿਆ? ਤੁਰ ਪਿਆ? ਹਾਂ, ਤੁਰ ਪਿਆ ਬਾਈ ਸਿਆਂ। ਗਵਾਹੀਆਂ ਠੋਕਵੀਆਂ ਹੋ ਗਈਆਂ। ਕੁੜੀ ਨੇ ਗੱਡ ਕੇ ਗਵਾਹੀ ਦਿੱਤੀ। ਕੁੜੀ ਦੇ ਪਿਓ ਨੇ ਵੀ ਜਮਾਂ ਨਹੀਂ ਥਿੜਕਿਆ, ਉਹੀ ਮੌਕੇ ਦਾ ਗਵਾਹ ਸੀ। ਹਾਂ ਹਾਂ ਹਾਂ, ਸਾਰੇ ਗਵਾਹ ਹੀ ਤਕੜੇ ਰਹੇ। ਥੋੜ੍ਹਾ ਜਿਹਾ ਲੜਕੀ ਦੀ ਮਾਂ ਥਿੜਕੀ, ਕਹਿੰਦੇ ਉਹ ਰੋਣ ਲੱਗ ਪਈ ਸੀ। ਮਾਵਾਂ ਮਾਵਾਂ ਹੁੰਦੀਆਂ ਨੇ, ਮਾਵਾਂ ਦਾ ਦਿਲ ਪਤਲਾ ਹੁੰਦਾ ਭਾਈ। ਕਹਿੰਦੇ ਗਵਾਹੀਆਂ ਤਾਂ ਉਹਨਾਂ ਦੀਆਂ ਵੀ ਤਕੜੀਆਂ ਹੋਈਆਂ ਨੇ। ਉਹ ਘੁਟਾਲੇ ਨੇ ਮੇਅਰ, ਕੋਰਟ ਕਚਹਿਰੀਆਂ ਉਹਨਾਂ ਦਾ ਰੋਜ਼ ਦਾ ਕੰਮ ਐ। ਨਾਲੇ ਉਹਨਾਂ ਕੋਲ ਵਕੀਲਾਂ ਦੀ ਫ਼ੌਜ ਐ। ਵਕੀਲ ਤਾਂ ਯਾਰ ਆਪਣੇ ਵੀ ਛੁਰੀਆਂ ਨੇ। ਪੌਲ ਸਾਹਬ ਦੋਵੇਂ ਪਾਸਿਓਂ ਮਾਰ ਕਰਦੇ ਐ ਵਿਰੋਧੀ ਨੂੰ, ਸਿੱਧੇ ਪਾਸਿਓਂ ਵੀ ਤੇ ਪੁੱਠੇ ਪਾਸਿਓਂ ਵੀ। ਹਾਂ ਸੱਚ, ਓਦਣ ਕੀ ਦੱਸਣਾ ਸੀ ਪੌਲ ਸਾਹਬ? ਕੀ ਹੋਊ ਸੈਮੀ-ਸੂਮੀ, ਮੇਰੇ ਤਾਂ ਖਾਨੇ 'ਚ ਨਹੀਂ ਵੜਿਆ। ਉਹ ਤਾਂ ਸੈਮੀਨਾਰ ਐ ਭੈੜਿਆ, 23 ਤਰੀਕ ਨੂੰ, ਭਗਤ ਸਿਉਂ ਦੇ ਸ਼ਹੀਦੀ ਦਿਨ 'ਤੇ, ਇੱਥੇ ਈ ਪੱਕੇ ਤਲਾਅ 'ਚ। ਹਲਾ ਬਈ, ਇਹ ਤਾਂ ਵੇਖਾਂਗੇ ਨਵੀਂ ਚੀਜ਼। ਉੱਧਰ ਸਨੇਹ ਤੇ ਸੀਰਤ ਵੀ ਸੈਮੀਨਾਰ ਵਿੱਚ ਆਉਣ ਦੀ ਤਿਆਰੀ ਕਰ ਰਹੀਆਂ ਸਨ। ਸੀਰਤ ਦੇ ਮਨ ਵਿੱਚ ਉਤਸ਼ਾਹ ਸੀ, ਜਿਵੇਂ ਕੋਈ ਜ਼ਖ਼ਮੀ ਪੰਛੀ ਕਈ ਦਿਨਾਂ ਤੋਂ ਆਲ੍ਹਣੇ ਵਿੱਚ ਪਿਆ ਹੋਵੇ, ਹੁਣ ਉਹ ਠੀਕ ਹੋ ਬਾਹਰ ਜਾਣ ਉੱਡਣ ਲਈ ਪਰ ਤੋਲ ਰਿਹਾ ਹੋਵੇ, ਉਵੇਂ ਜਿਵੇਂ ਸੀਰਤ ਦਾ ਮਨ ਅਜੀਬ ਜਿਹਾ ਮਹਿਸੂਸ ਕਰ ਰਿਹਾ ਸੀ। ਕਦੇ ਖੁਸ਼, ਕਦੇ ਉਦਾਸ ਹੋ ਜਾਂਦਾ। ਸਾਰੀ ਰਾਤ ਹੀ ਉਹ ਜਾਗਦੀ, ਸੌਂਦੀ, ਜਾਗਦੀ ਰਹੀ। ਨੀਂਦ ਆਉਂਦੀ, ਅੱਖ ਖੁੱਲ੍ਹ ਜਾਂਦੀ, ਘੂਕੀ ਚੜ੍ਹਦੀ, ਸੌਂ ਜਾਂਦੀ। ਸੁੱਤੀ ਪਈ ਨੂੰ ਜਾਗਦਾ ਪਿਆ ਦਿਲ ਦਿਮਾਗ ਫਿਰ ਜਗਾ ਦਿੰਦਾ। ਆਖ਼ਰ ਉਹ 4 ਵਜੇ ਉੱਠ ਹੀ ਖੜ੍ਹੀ। ਵਾਸ਼ਰੂਮ 'ਚ ਜਾ ਕੇ ਮੂੰਹ ਧੋਤਾ, ਬੁਰਸ਼ ਕੀਤਾ, ਚਾਹ ਦੇ 2 ਕੱਪ ਬਣਾਏ, ਇੱਕ ਸਨੇਹ ਦੇ ਸਿਰਹਾਣੇ ਜਾ ਧਰਿਆ। ਮਾਰਚ ਦੀ ਸੁਹਾਵਣੀ ਸਵੇਰ ਸੀ। ਸੀਰਤ ਬਾਹਰ ਆ ਨੱਚ ਟੱਪ ਕਰਨ ਲੱਗੀ।
ਵਾਰਮ ਅੱਪ ਹੋ ਉਹ ਹਲਕੀ ਜਿਹੀ ਕਸਰਤ ਕੀਤੀ। ਉਹ ਫਿਰ ਵਾਸ਼ਰੂਮ ਵਿੱਚ ਜਾ ਵੜੀ। ਉਹ ਕਿੰਨਾ ਚਿਰ ਹੀ ਨਹਾਈ ਗਈ। ਵਾਰ-ਵਾਰ ਸਾਬਣ ਲਾ, ਫਿਰ ਪਾਣੀ ਪਾ ਲੈਂਦੀ। ਉਸ ਦਾ ਅਚੇਤ ਮਨ ਆਪਣੇ ਪਿੰਡੇ ਤੋਂ ਕੁਝ ਪੁੱਟ ਰਿਹਾ ਸੀ, ਖੁਰਚ-ਖੁਰਚ ਲਾਹ ਰਿਹਾ ਸੀ। ਨਹਾ ਕੇ ਪਟੇ ਵਾਹ ਉਹ ਸਟੱਡੀ ਟੇਬਲ 'ਤੇ ਆ ਬੈਠੀ। ਉਦੋਂ ਉੱਠੀ ਜਦੋਂ ਸਨੇਹ ਤਿਆਰ ਹੋ ਕੇ ਕਾਰ ਦੀ ਚਾਬੀ ਘੁਮਾਉਂਦੀ ਸੀਰਤ ਦੇ ਕਮਰੇ ਵਿੱਚ ਆ ਗਈ। "ਤਿਆਰ ਨਹੀਂ ਹੋਈ?" "ਤਿਆਰ ਆਂ ਦੀਦੀ, ਬੱਸ ਕੱਪੜੇ ਹੀ ਪਾਉਣੇ ਨੇ।" ਸੀਰਤ ਨੇ ਸਨੇਹ ਤੋਂ ਮੰਗਾਈ ਕਾਲਰਾਂ ਤੇ ਜੇਬ ਵਾਲੀ ਨਵੀਂ ਟੀ-ਸ਼ਰਟ ਪਾਈ, ਕਾਲੀ ਜੀਨ ਪੈਂਟ ਪਾਈ। ਜੀਨ ਵਿੱਚ ਕਿਤੇ ਮੋਰੀ ਨਹੀਂ ਸੀ ਤੇ ਪੂਰੇ ਗਿੱਟੇ ਢੱਕਦੀ ਸੀ। ਹਲਕੇ ਜਿਹੇ ਕਾਲੇ ਸਪੋਰਟਸ ਸ਼ੂਜ਼ ਤੇ ਕਾਲੀਆਂ ਹੀ ਜੁਰਾਬਾਂ। ਸਿਰ ਉੱਪਰ ਉਸ ਪਤਲਾ ਜਿਹਾ ਨੀਲੇ ਰੰਗ ਦਾ ਮਫ਼ਲਰ ਲੈ ਲਿਆ। ਮਫ਼ਲਰ ਉਸ ਦੇ ਦੋਵੇਂ ਕੰਨ ਢੱਕਦਾ ਦੋਵੇਂ ਮੋਢਿਆਂ ਤੋਂ ਦੀ ਧੁੰਨੀ ਤੱਕ ਲਮਕ ਰਿਹਾ ਸੀ। ਮਫ਼ਲਰ ਦੇ ਉੱਪਰ ਉਸ ਟੋਪੀ ਲੈ ਲਈ। ਟੋਪੀ ਦਾ 2.5-3 ਇੰਚ ਦਾ ਛੱਜਾ ਮੱਥਾ ਢੱਕਦਾ ਸੀ। ਮਫ਼ਲਰ ਦੇ ਲਮਕ ਰਹੇ ਲੜਾਂ ਦੀ ਉਸ ਬੁੱਕਲ ਮਾਰ ਲਈ। ਸੱਜਾ ਪਾਸਾ ਖੱਬੇ ਪਾਸੇ ਤੇ ਖੱਬਾ ਪਾਸਾ ਸੱਜੇ ਪਾਸੇ ਸੁੱਟ ਲਿਆ। ਨੀਲੇ, ਕਾਲੇ, ਗੋਰੇ ਰੰਗਾਂ ਦਾ ਮਿਸ਼ਰਣ ਇਉਂ ਲੱਗਦਾ ਸੀ ਜਿਵੇਂ ਨੀਲੇ ਅੰਬਰ ਵਿੱਚ ਕਾਲੇ ਬੱਦਲ ਚੜ੍ਹ ਆਏ ਹੋਣ, ਵਿੱਚ ਦੀ ਚੰਨ ਦਾ ਟੋਟਾ ਦਿਸ ਰਿਹਾ ਹੋਵੇ। ਅੱਖਾਂ 'ਤੇ ਉਸ ਕਾਲੇ ਗੌਗਲਜ਼ ਲਾਏ ਤੇ ਕਾਲੇ ਫੀਤੇ ਵਾਲੀ ਘੜੀ ਬੰਨ੍ਹਦੀ-ਬੰਨ੍ਹਦੀ ਵਿਹੜੇ ਵਿੱਚ ਆ ਗਈ। ਸਨੇਹ ਕਾਰ ਸਟਾਰਟ ਕਰੀ ਸੀਟ 'ਤੇ ਬੈਠੀ ਸੀ। ਜਦੋਂ ਉਹ ਪੱਕੇ ਤਲਾਅ ਵਿੱਚ ਪੁੱਜੀਆਂ ਤਾਂ ਸੈਮੀਨਾਰ ਸ਼ੁਰੂ ਹੋ ਗਿਆ ਸੀ। ਪੱਕੇ ਮੋਰਚੇ ਵਾਲੀ ਥਾਂ 'ਤੇ ਦਰੀਆਂ ਇਕੱਠੀਆਂ ਕਰਕੇ ਕੁਰਸੀਆਂ ਲਾ ਦਿੱਤੀਆਂ ਗਈਆਂ ਸਨ। ਸਟੇਜ ਉੱਪਰ ਪੰਜ-ਛੇ ਜਣੇ ਬੈਠੇ ਹੋਏ ਸਨ। ਸਟੇਜ ਸਕੱਤਰ ਕਹਿ ਰਿਹਾ ਸੀ, "ਦੋਸਤੋ, ਮੈਂ ਆਪਣੀ ਗੱਲ ਰੋਕ ਕੇ ਦੋਵਾਂ ਭੈਣਾਂ ਸੀਰਤ ਤੇ ਸਨੇਹ ਦਾ ਸਵਾਗਤ ਕਰਦਾ ਹਾਂ। ਉਹਨਾਂ ਨੂੰ ਜੀ ਆਇਆਂ ਕਹਿੰਦਾ ਹਾਂ। ਸੀਰਤ ਸਾਡੇ ਸਮਿਆਂ ਦੀ ਉਹ ਵੀਰਾਂਗਣੀ ਹੈ ਜਿਸ ਨੇ ਆਪਣੇ ਤਨ-ਬਦਨ 'ਤੇ ਜ਼ਬਰ ਝੱਲਿਆ, ਮਨ ਦਾ ਸੰਤਾਪ ਹੰਢਾਇਆ, ਡਰੀ ਡੋਲੀ ਵੀ, ਪਰ ਫਿਰ ਅਡੋਲ ਆ ਖੜ੍ਹੀ ਹੋਈ। ਅੱਜ ਸੀਰਤ ਸਾਡੇ ਵਿੱਚ ਹੈ। ਅਸੀਂ ਉਸ 21ਵੀਂ ਸਦੀ ਦੀ ਰਾਣੀ ਝਾਂਸੀ ਦੇ ਨਾਲ ਹਾਂ, ਜੋ ਆਪਣੇ ਗ਼ਮਾਂ ਦੀ ਪੰਡ ਚੁੱਕ ਕੇ ਲੜ ਰਹੀ ਹੈ। ਮੈਂ ਬਹੁਤ ਸਤਿਕਾਰ ਨਾਲ ਬੀਬੀ ਸੀਰਤ ਨੂੰ ਬੇਨਤੀ ਕਰਦਾ ਹਾਂ ਕਿ ਉਹ ਸਟੇਜ ਦੇ ਉੱਪਰ ਆਉਣ। ਸਾਡੇ ਐਕਸ਼ਨ ਕਮੇਟੀ ਦੇ ਆਗੂ ਉਸ ਨੂੰ ਸਤਿਕਾਰ ਸਹਿਤ ਮੰਚ 'ਤੇ ਲੈ ਕੇ ਆਉਣਗੇ।" ਸੀਰਤ ਦੇ ਲੂੰ ਕੰਡੇ ਖੜ੍ਹੇ ਹੋ ਗਏ ਸਨ। ਮਨ ਦਿਮਾਗ ਵਿੱਚ ਦੜ-ਦੜ, ਦੜੈਂ-ਦੜੈਂ ਹੋ ਰਹੀ ਸੀ। ਉਹ ਤੁਰਦੀ ਸੀ, ਕਦਮ ਡੋਲਦੇ ਸਨ। ਉਸ ਸਟੇਜ 'ਤੇ ਜਾ ਕੇ ਬੈਠੇ ਮਹਿਮਾਨਾਂ ਵੱਲ ਹੱਥ ਜੋੜੇ ਤੇ ਸਿਰ ਝੁਕਾਇਆ। ਉਵੇਂ ਜਿਵੇਂ ਪੰਡਾਲ ਵੱਲ ਘੁੰਮੀ, ਤਾੜੀਆਂ ਦੀ ਗੜਗੜਾਹਟ ਨੇ ਰੌਬਨ ਦੀ ਕੋਠੀ ਦੇ ਗੇਟ 'ਤੇ ਖੜ੍ਹੇ ਚਾਰੇ ਪਾਮ ਟਰੀਆਂ ਨੂੰ ਕੰਬਣ ਲਾ ਦਿੱਤਾ। ਲਹੇ ਖਲੇਪੜ ਵਾਲਾ ਦਰੱਖਤ ਤਾਂ ਟੂਟੂ-ਟੂਟੂ ਹੀ ਕਰਨ ਲੱਗਾ। ਪਵਨਪ੍ਰੀਤ ਤਾੜੀਆਂ ਦੀ ਗੂੰਜ ਵਿੱਚ ਹੀ ਸੀਰਤ ਨੂੰ ਸੋਫੇ 'ਤੇ ਲੈ ਗਈ। ਸਟੇਜ ਸਕੱਤਰ ਨੇ ਮਸਾਂ ਬੇਨਤੀਆਂ ਕਰ-ਕਰ ਕੇ ਤਾੜੀਆਂ ਤੇ ਨਾਅਰੇ ਰੁਕਵਾਏ। ਲੋਕ ਰੁਕਣ ਦਾ ਨਾਮ ਨਹੀਂ ਲੈ ਰਹੇ ਸਨ। ਲੋਕ ਟਿਕੇ ਤਾਂ ਸਟੇਜ ਸਕੱਤਰ ਦੀਪਕ ਫਿਰ ਕਹਿਣ ਲੱਗਾ, "ਸਾਥੀਓ, ਅਸੀਂ ਪਹਿਲਾਂ ਹੀ ਲੇਟ ਹਾਂ। ਹੁਣ ਬਿਨਾਂ ਕਿਸੇ ਦੇਰੀ ਦੇ ਸਾਡੇ ਮੁੱਖ ਵਕਤਾ ਨੂੰ ਬੇਨਤੀ ਹੈ ਕਿ ਉਹ ਆਪਣਾ ਕੁੰਜੀਵਤ ਭਾਸ਼ਣ ਸ਼ੁਰੂ ਕਰਨ।"
60 ਨੂੰ ਢੁੱਕਿਆ ਅੱਧ ਚਿੱਟੀ ਦਾੜ੍ਹੀ ਤੇ ਵਾਹੇ ਵਾਲਾਂ ਵਾਲਾ ਬੰਦਾ ਸਹਿਜ ਮਤੇ ਨਾਲ ਉੱਠਿਆ ਤੇ ਮਾਈਕ ਆ ਫੜਿਆ। ਬਹੁਤ ਹੀ ਸੁਲਝੇ ਸਵੈ-ਵਿਸ਼ਵਾਸ ਨਾਲ ਕੁਝ ਪਲ ਲੋਕਾਂ ਵੱਲ ਝਾਕਿਆ। ਇੱਕ ਪਾਸੇ ਨਿਗਾਹ ਟਿਕਾ ਕੇ ਕੁਝ ਪਲ ਰੁਕਦਾ, ਫਿਰ ਨਜ਼ਰਾਂ ਦੂਜੇ ਪਾਸੇ ਲੈ ਜਾਂਦਾ, ਫਿਰ ਤੀਜੇ ਪਾਸੇ ਝਾਕਣ ਲੱਗਦਾ। ਉਸ ਦੀ ਜਾਦੂਈ ਤੱਕਣੀ ਨੇ ਸਰੋਤਿਆਂ 'ਤੇ ਅਸਰ ਪਾ ਲਿਆ। ਉਸ ਆਪਣੀ ਗੱਲ ਸ਼ੁਰੂ ਕੀਤੀ। ਸਤਿਕਾਰਯੋਗ ਸਾਥੀਓ, ਐਕਸ਼ਨ ਕਮੇਟੀ ਦੀ ਆਗੂ ਟੀਮ ਤੇ ਦਲੇਰ ਧੀ ਸੀਰਤ। ਕਬੀਰ ਮਾਨਸ ਜਨਮ ਦੁਰਲੰਭ ਹੈ, ਹੋਏ ਨ ਬਾਰੈ ਬਾਰ। ਜ਼ਿੰਦਗੀ ਮਹਾਨ ਹੈ, ਇਹ ਦੁਬਾਰਾ ਨਹੀਂ ਮਿਲ ਸਕਦੀ। ਮਨੁੱਖ ਮੁੱਢ ਤੋਂ ਲੈ ਕੇ ਅੱਜ ਤੱਕ ਜ਼ਿੰਦਗੀ ਲਈ ਸਿਦਕ ਤੇ ਸਿਰੜ ਨਾਲ ਲੜਦਾ ਆਇਆ। ਮਹਾਨ ਸੋਚ ਇਤਿਹਾਸਕ ਵਿਰੋਧ ਵਿਕਾਸ ਹੈ। ਸੋ ਮਨੁੱਖ ਸਾਹਮਣੇ ਲੜਾਈ ਨੇਕੀ ਬਦੀ ਵਿੱਚ, ਸੱਚ ਝੂਠ ਵਿੱਚ, ਮਿਹਨਤ ਤੇ ਲੁੱਟ ਵਿਚਕਾਰ ਫਸੀ ਤੁਰੀ ਆਉਂਦੀ ਹੈ। ਅੱਜ ਦੇ ਨੌਜਵਾਨ ਆਪਣੇ ਸਾਰਥਿਕ ਮਨੁੱਖ ਬਣਨ ਦਾ ਦਾਈਆ ਹੈ। ਆਪ ਵਧੀਆ ਮਨੁੱਖ ਬਣੇ ਬਿਨਾਂ ਉਹ ਸਾਰਥਿਕ ਸਮਾਜ ਦੀ ਉਸਾਰੀ ਨਹੀਂ ਕਰ ਸਕਦਾ। ਭਗਤ ਸਿੰਘ ਨੇ ਆਪਾ ਮਾਰਿਆ, ਜੇਲ੍ਹ ਵਿੱਚ ਉਸ ਦਾ ਸਮਾਜ ਚਿੰਤਨ ਲਾਜਵਾਬ ਸੀ, ਜਿਸ ਨੇ ਹੋਣੀ ਨੂੰ ਹੋਰ ਰੂਪ ਵਿੱਚ ਪ੍ਰਭਾਵਿਤ ਕਰਨਾ ਸੀ। ਵਿਰੋਧੀ ਤਾਕਤਾਂ ਲੋਕਾਂ ਦੇ ਪੱਖੀ ਅਮਲ ਦਾ ਕੂੰਡਾ ਕਰਨ ਅਤੇ ਉਸ ਨੂੰ ਖੁੰਢਾ ਕਰਨ ਲਈ ਤਿਆਰ-ਬਰ-ਤਿਆਰ ਰਹਿੰਦੀਆਂ ਹਨ। ਭਗਤ ਸਿੰਘ ਨੂੰ ਹੈਟ ਵਾਲਾ ਤੇ ਪੱਗ ਵਾਲਾ ਬਣਾਉਣਾ ਉਸ ਦੇ ਅਮਲ ਨੂੰ ਰੋਲਦਾ ਹੈ। ਪਿਸਤੌਲ ਵਾਲਾ ਭਗਤ ਸਿੰਘ ਬਣਾ ਕੇ ਉਸ ਦਾ ਗਿਆਨ ਖੋਹਿਆ ਜਾ ਰਿਹਾ ਹੈ। ਭਗਤ ਸਿੰਘ ਤੋਂ ਖੋਹੀ ਕਿਤਾਬ ਮੁੜ ਖੋਹਣੀ ਪਊ ਤੇ ਉੱਥੋਂ ਪੜ੍ਹਨੀ ਪਊ ਜਿੱਥੇ ਉਹ ਵਰਕਾ ਮੋੜ ਕੇ ਛੱਡ ਗਿਆ ਸੀ, ਤਾਂ ਹੀ ਅਸੀਂ ਉਸ ਦੇ ਅਸਲ ਵਾਰਸ ਬਣ ਸਕਦੇ ਹਾਂ। ਜਦ ਉਸ ਸਪੀਚ ਖ਼ਤਮ ਕੀਤੀ ਤਾਂ ਇੱਕ ਵਾਰ ਤਾਂ ਚੁਪਾਸੀ ਚੁੱਪ ਛਾ ਗਈ। ਲੋਕ ਕੀਲੇ ਬੈਠੇ ਸਨ। ਕੁਝ ਛਿਣਾਂ ਬਾਅਦ ਜਿਵੇਂ ਸਰੋਤਿਆਂ ਨੂੰ ਯਾਦ ਆਇਆ ਹੋਵੇ, ਉੱਭੜਵਾਹੇ ਤਾੜੀਆਂ ਮਾਰਨ ਲੱਗੇ। ਤਾੜੀਆਂ ਮਾਰੀ ਜਾਣ, ਹਟਣ ਹੀ ਨਾ। ਭਾਸ਼ਣ ਅਤੇ ਤਾੜੀਆਂ ਨੇ ਜਾਦੂ ਵਰਗਾ ਅਸਰ ਕੀਤਾ ਹੋਇਆ ਸੀ। ਸੀਰਤ ਮਹਿਸੂਸ ਕਰ ਰਹੀ ਸੀ ਜਿਵੇਂ ਤਨ ਸਾੜਦੀ ਗਰਮੀ ਪਿੱਛੋਂ ਬਰਸਾਤ ਸ਼ੁਰੂ ਹੋਈ ਹੋਵੇ। ਉਹ ਬਾਰਿਸ਼ ਵਿੱਚ ਨਹਾ ਰਹੀ ਹੋਵੇ। ਮੀਂਹ ਉਸ ਦੇ ਸਰੀਰ ਦੀ ਗਰਮੀ ਚੂਸ ਪਾਣੀ ਵਿੱਚ ਵਹਾ ਰਿਹਾ ਹੋਵੇ। ਵਰਖਾ ਵਿੱਚ ਉਸ ਦਾ ਤਨ-ਮਨ ਠਰ ਰਿਹਾ ਹੋਵੇ। ਉਹ ਕਣੀਆਂ ਦੇ ਕੰਧਾੜੇ ਚੜ੍ਹ ਵਰ੍ਹਦੇ ਬੱਦਲ ਵਿੱਚ ਸਰਾਸ਼ਾਰ ਸੀ ਕਿ ਉਸ ਆਵਾਜ਼ ਸੁਣੀ, ਹੁਣ ਅਸੀਂ ਬੀਬਾ ਸੀਰਤ ਦਾ ਸਨਮਾਨ ਕਰਾਂਗੇ। ਸਮੁੱਚਾ ਪ੍ਰਧਾਨਗੀ ਮੰਡਲ ਅੱਗੇ ਆ ਜਾਵੇ। ਸੋਫਿਆਂ ਦੀ ਜ਼ਰਕ-ਜ਼ਰਕ ਹੋਈ। ਵਡੇਰੀ ਉਮਰ ਗੋਡਿਆਂ 'ਤੇ ਹੱਥ ਧਰ ਉੱਠੇ। ਉਹ ਸਾਰੇ ਲੈਕਚਰ ਸਟੈਂਡ ਦੇ ਕੋਲ ਆ ਖੜ੍ਹੇ। ਐਕਸ਼ਨ ਕਮੇਟੀ ਦੇ ਆਗੂ ਵੀ ਉਹਨਾਂ ਨਾਲ ਆ ਖੜ੍ਹੇ। ਸ਼ਾਲ ਸੀਰਤ ਦੇ ਮੋਢਿਆਂ 'ਤੇ ਰੱਖ ਦਿੱਤਾ। ਉਨਾਬੀ ਰੰਗ ਦਾ ਗਰਮ ਸ਼ਾਲ ਉਸ ਦੇ ਮੋਢਿਆਂ ਤੋਂ ਦੀ ਲੱਕ ਤੱਕ ਲਮਕ ਰਿਹਾ ਸੀ। ਕਿਤਾਬਾਂ ਦਾ ਇੱਕ ਸੈੱਟ ਦਿੱਤਾ। ਕੈਮਰਿਆਂ ਵਾਲੇ ਵਿੰਗੇ-ਟੇਢੇ ਹੋ ਫੋਟੋਆਂ ਖਿੱਚ ਰਹੇ ਸਨ। ਮਾਈਕ 'ਚੋਂ ਆਵਾਜ਼ ਆਈ, ਸਾਥੀਓ, ਬੇਨਤੀ ਹੈ ਕਿ ਪ੍ਰਧਾਨਗੀ ਮੰਡਲ ਇਵੇਂ ਜਿਵੇਂ ਖੜ੍ਹਾ ਰਹੇ। ਸ਼ਹਿਰ ਦੀ ਜਾਗਰਤ ਇਸਤਰੀ ਸਭਾ ਵੱਲੋਂ ਵੀ ਬੀਬੀ ਸੀਰਤ ਦਾ ਸਨਮਾਨ ਕੀਤਾ ਜਾਵੇਗਾ। ਮੈਡਮ ਪਵਨਪ੍ਰੀਤ ਨਾਲ ਉਸ ਦੀਆਂ ਤਿੰਨ ਚਾਰ ਸਾਥਣਾਂ ਤੇ ਮਾਤਾ ਸਤਵੰਤ ਸਟੇਜ 'ਤੇ ਆ ਗਈਆਂ। ਪਵਨਪ੍ਰੀਤ ਨੇ ਕੇਸਰੀ ਪਰਨਾ ਸੀਰਤ ਦੇ ਗਲ ਵਿੱਚ ਪਾ ਕੇ ਇੱਕ ਲਿਫ਼ਾਫ਼ਾ ਵੀ ਸੀਰਤ ਨੂੰ ਸੌਂਪ ਦਿੱਤਾ। ਮਾਤਾ ਸਤਵੰਤ ਨੇ 3 ਫੁੱਟੀ ਕਿਰਪਾਨ ਮਿਆਨ 'ਚੋਂ ਕੱਢੀ, ਗੱਤਕੇ ਵਾਲਿਆਂ ਵਾਂਗ ਸਟੇਜ 'ਤੇ ਹੀ ਛਲਾਂਗ ਲਗਾਈ ਤੇ ਬਹੁਤ ਹੀ ਗੜਕਵੀਂ ਆਵਾਜ਼ ਕੱਢੀ, "ਕ੍ਰਿਸ਼ਨ ਬਿਸ਼ਨ ਕਬਹੂ ਨਾ ਧਿਆਉ, ਜੋ ਵਰ ਚਾਹੂੰ ਸੋ ਤੁਮ ਤੇ ਪਾਊਂ।" ਪੰਡਾਲ ਵਿੱਚ ਬੀਰ ਰਸ ਛਾ ਗਿਆ। ਦਰਸ਼ਕਾਂ ਦੇ ਚਿਹਰੇ ਲਾਲ ਹੋ ਗਏ। ਮਾਤਾ ਸਤਵੰਤ ਨੇ ਤਲਵਾਰ ਮਿਆਨ ਵਿੱਚ ਪਾਈ ਅਤੇ ਸਤਿਕਾਰ ਸਹਿਤ ਸੀਰਤ ਨੂੰ ਸੌਂਪ ਦਿੱਤੀ। ਮਾਈਕ 'ਤੇ ਇੰਦਰਪਾਲ ਬੋਲਿਆ, "ਪਿਆਰੇ ਵੀਰੋ, ਕੇਸ ਦੀ ਅਗਲੀ ਪੇਸ਼ੀ 16 ਅਪ੍ਰੈਲ ਦੀ ਹੈ। ਉਸ ਤਰੀਕ ਤੋਂ ਕਰਾਸ ਐਗਜ਼ਾਮੀਨੇਸ਼ਨ ਸ਼ੁਰੂ ਹੋਵੇਗੀ। 20-22 ਦਿਨ ਅਸੀਂ ਕੇਸ ਦੀ ਤਿਆਰੀ ਕਰਾਂਗੇ। ਐਕਸ਼ਨ ਕਮੇਟੀ ਆਪਣਾ ਪ੍ਰੋਗਰਾਮ ਉਲੀਕੇਗੀ। ਪੱਕਾ ਮੋਰਚਾ ਉਸੇ ਤਰ੍ਹਾਂ ਚੱਲੇਗਾ। ਅਸੀਂ ਦੋਸ਼ੀਆਂ ਦੇ ਦੋਸ਼ ਕੋਰਟ ਵਿੱਚ ਨੰਗੇ ਕਰਾਂਗੇ।" ਦੀਪਕ ਨੇ ਨਾਅਰਾ ਚੁੱਕ ਦਿੱਤਾ, "ਸੀਰਤ ਅਗਵਾ ਕੇਸ ਦੇ ਦੋਸ਼ੀਆਂ ਨੂੰ ਫਾਹੇ ਲਾਓ।" ਲੋਕਾਂ ਨੇ ਕਈ ਗੁਣਾ ਜੋਸ਼ ਨਾਲ ਜਵਾਬ ਮੋੜਿਆ, "ਫਾਹੇ ਲਾਓ, ਫਾਹੇ ਲਾਓ।" ਵਿਸਾਖੀ ਗਈ ਨੂੰ ਅੱਜ ਤੀਜਾ ਦਿਨ ਸੀ। ਅਪ੍ਰੈਲ ਦਾ ਮਹੀਨਾ ਪੰਦਰਵਾੜਾ ਲੰਘ ਗਿਆ ਸੀ। ਮੌਸਮ ਨੇ ਰੰਗ ਵਟਾ ਲਿਆ ਸੀ। ਰੰਗ ਮੌਸਮ ਨੇ ਹੀ ਨਹੀਂ ਸੀ, ਫ਼ਸਲਾਂ ਨੇ ਵੀ ਵਟਾ ਲਏ ਸਨ। ਕੁਦਰਤ ਨੇ ਖੇਤਾਂ ਵਿੱਚੋਂ ਹਰੀ ਚਾਦਰ ਸਮੇਟ ਲਈ ਸੀ, ਸੁਨਹਿਰੀ ਵਿਛਾ ਦਿੱਤੀ ਸੀ। ਦੂਰ-ਦੂਰ ਤੱਕ ਜਿੱਥੋਂ ਤੱਕ ਨਜ਼ਰ ਜਾਂਦੀ ਸੀ, ਸੁਨਹਿਰੀ ਖੇਤ ਸਨ, ਜਿਨ੍ਹਾਂ ਵਿੱਚ ਕਿਤੇ-ਕਿਤੇ ਬਰਸੀਮ ਜਾਂ ਜਵੀਂ ਦੀਆਂ ਹਰੀਆਂ ਬੂਟੀਆਂ ਪਾਈਆਂ ਹੋਈਆਂ ਸਨ ਜਾਂ ਫਿਰ ਕਿਧਰੇ ਹਰੇ ਦਰੱਖ਼ਤ ਸਿਰ ਚੁੱਕੀ ਖੜ੍ਹੇ ਸਨ। ਦਿਨ ਚੜ੍ਹ ਰਿਹਾ ਸੀ। ਲੱਖਾ ਥਬੂਕਾ ਮਾਰ ਕੇ ਪੱਕਾ ਖਾਲ ਟੱਪ ਗਿਆ। ਉਹ ਧੋਰੀ ਖਾਲ ਦੀ ਬੰਨ੍ਹੀ 'ਤੇ ਤੁਰਿਆ ਜਾਂਦਾ, ਦਾਤਣ ਵੀ ਕਰਦਾ ਜਾਂਦਾ ਸੀ, "ਕਣਕ ਮਸਾਂ 5-7 ਦਿਨ ਕੱਟੂਗੀ, ਦਾਤੀ ਪੈ ਜੂਗੀ।" ਦਾਤੀ? ਦੂਜੇ ਹੀ ਪਲ ਉਸ ਨੂੰ ਖ਼ਿਆਲ ਆਇਆ, ਕਿਹੜੀ ਦਾਤੀ? ਕੀਹਦੇ ਘਰ ਐ ਹੁਣ ਦਾਤੀ? ਹੁਣ ਤਾਂ ਕੰਬਾਈਨ ਪਊਗੀ। ਲੱਖਾਂ ਹੀ ਕੰਬਾਈਨਾਂ ਭੁੱਖੇ ਦਿਓ ਵਾਂਗ ਮੂੰਹ ਚੁੱਕੀ ਖੜ੍ਹੀਆਂ ਦਿਸੀਆਂ ਉਸ ਨੂੰ। ਉਹਨਾਂ ਦੇ ਪਿੰਡ ਸੰਧੂਕਿਆਂ ਵਿੱਚ ਹੀ ਪੰਜ ਕੰਬਾਈਨਾਂ ਤਿਆਰ-ਬਰ-ਤਿਆਰ ਖੜ੍ਹੀਆਂ ਸਨ, ਐਨਾਂ ਟਣਾ-ਟਣ। ਝੋਨੇ ਵਾਲੇ ਡਰੰਮ ਲਾਹ ਕੇ ਕਣਕ ਵਾਲੇ ਲਾ ਦਿੱਤੇ ਸਨ। ਹਰੇਕ ਬੈਰਿੰਗ ਦੀ ਗਰੀਸ ਕਰ ਦਿੱਤਾ ਸੀ। ਰੇਡੀਏਟਰ ਸਾਫ਼ ਕਰਕੇ ਇੰਜਣ ਦਾ ਮੁਗਲੈਲ ਬਦਲ ਦਿੱਤਾ। ਕਟਾਈ ਕਰਨ ਵਾਲੇ ਬਲੇਡ ਨਵੇਂ ਲਗਾ ਦਿੱਤੇ ਸਨ। ਲੱਖੇ ਦੀ ਸੁਰਤੀ ਅੱਗੇ ਤੁਰੀ, ਕੰਬਾਈਨ ਕੀ ਆਈ, ਕੰਮ ਹੀ ਮੁੱਕ ਗਏ। ਕਣਕ ਦੇ ਥੱਬੇ, ਸੱਥਰੀਆਂ ਭਰੀਆਂ ਮੰਡਲੀਆਂ ਖ਼ਤਮ। ਫਲ੍ਹੇ, ਡਰੰਮੀਆਂ, ਥਰੈਸ਼ਰ ਖ਼ਤਮ।
ਥੜ੍ਹਾਂ, ਬੋਹਲ, ਕੁੱਪ, ਤੂੜੀ ਢੋਣਾ ਖ਼ਤਮ। ਭੜੋਲੀਆਂ, ਬੁਖਾਰੀਆਂ ਦਾ ਕੰਮ ਤਮਾਮ। ਕੰਬਾਈਨ ਕਣਕ ਬਣਾਉਂਦੀ ਹੈ ਜਾਂ ਕੂਟਲ। ਕੁਸ਼ ਕੂਟਲ ਦੀ ਤੂੜੀ ਬਣਦੀ ਐ, ਬਾਕੀ ਅਗਨ ਭੇਂਟ। ਖਾਣ ਜੋਗੀ ਕਣਕ ਨੂੰ ਹੀ ਘਰ ਦਾ ਮੂੰਹ ਵੇਖਣਾ ਨਸੀਬ ਹੁੰਦਾ ਹੈ। ਬਹੁਤੀ ਕਣਕ ਖੇਤਾਂ ਤੋਂ ਮੰਡੀ, ਮੰਡੀ 'ਚੋਂ ਸਟੋਰਾਂ 'ਚ ਕੈਦ। ਲੱਖੇ ਦੇ ਦਿਮਾਗ਼ ਵਿੱਚ ਗੀਤ ਦੇ ਬੋਲ ਗੂੰਜੇ। ਸਾਡੇ ਖੇਤਾਂ ਵਿੱਚ ਤੇਰੇ ਗਲ ਚੀਥੜੇ, ਨੀ ਮੇਰੀਏ ਜਵਾਨ ਕਣਕੇ, ਕੱਲ੍ਹ ਸ਼ਾਹਾਂ ਦੇ ਗੁਦਾਮਾਂ ਵਿੱਚੋਂ ਨਿਕਲੀ, ਤੂੰ ਸੋਨੇ ਦਾ ਪਟੋਲਾ ਬਣ ਕੇ।